ਇੱਕ ਸ਼ਬਦ ਰੋਜ਼ ਪੜ੍ਹ ਲਓ, ਸੁਣ ਲਓ, ਸਮਝ ਲਓ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਬਹੁਤੇ ਲੋਕ ਇਸ ਪਾਸੇ ਲੱਗੇ ਹੋਏ ਹੈ। ਉਹ ਕਿਸੇ ਲਾਲਚ ਵੱਸ ਨਹੀਂ ਲੱਗੇ, ਸਾਰੇ ਨਹੀਂ ਲਾਲਚ ਵੱਸ ਲੱਗੇ ਹੋਏ, ਬਹੁਤੇ ਨਿਰਲੇਪ ਵੀ ਕੰਮ ਕਰ ਰਹੇ ਹੈ। ਸੋ ਆਪਾਂ ਉਹਨਾਂ ਕੋਲੋਂ ਬਾਣੀ ਦਾ ਇੱਕ ਸ਼ਬਦ ਰੋਜ਼ ਸੁਣ ਲਈਏ, ਆਪਣੇ ਜੀਵਨ ਵਿੱਚ ਉਹਨੂੰ ਲਾਗੂ ਕਰਨਾ ਸ਼ੁਰੂ ਕਰ ਦਈਏ, ਸੁਣੀਏ ਤੇ ਸਮਝੀਏ। ਸੋ ਆਓ ਆਪਾਂ ਇਸ ਰੂਟੀਨ ਵਿੱਚ ਇੱਕ ਸ਼ਬਦ ਵਿਚਾਰਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਕ ਤਿੰਨ ਸੌ ਉਣਾਸੀ ਤੇ ਇਹ ਸ਼ਬਦ ਸੁਭਾਈਮਾਨ ਹੈ। ਆਸਾ ਘਰ ਤੀਜਾ ਮਹੱਲਾ ਪੰਜਵਾਂ, ਮਹੱਲਾ ਪੰਜਵਾਂ ਪੰਜਵੇਂ ਪਾਤਸ਼ਾਹ ਜੀ ਦਾ ਸ਼ਬਦ ਹੈ। ਘਰ ਤੀਜਾ ਗਾਉਣ ਵਾਲਿਆਂ ਨੂੰ ਤਾਲ ਦੀ ਹਦਾਇਤ ਹੈ, ਆਸਾ ਰਾਗ ਹੈ। ਗੁਰੂ ਜੀ ਨੇ ਇੱਕ ਸਬਜੈਕਟ ਨਵਾਂ ਛੋਹਣਾ ਹੈ, ਥੋੜ੍ਹਾ ਜਿਹਾ ਵਿਚਾਰ ਚੱਲਦਾ ਚੱਲਦਾ ਹਟ ਕੇ ਹੋਰ ਪਾਸੇ ਚੱਲਣਾ ਹੈ। ਗੁਰੂ ਜੀ ਕਹਿੰਦੇ ਆ, ਏਕ ਓੰਕਾਰ ਸਤਿਗੁਰ ਪ੍ਰਸਾਦ। ਆਹ ਗੱਲ ਚੇਤੇ ਵਿੱਚ ਰੱਖ ਕੇ ਬਾਣੀ ਪੜ੍ਹਨੀ ਹੈ ਕਿ ਇੱਕ ਤੋਂ ਸਭ ਕੁਝ ਬਣਿਆ, ਇੱਕ ਦੇ ਵਿੱਚ ਹੀ ਰਹਿ ਰਿਹਾ, ਉਸੇ ਇੱਕ ਵਿੱਚ ਦੁਬਾਰੇ ਸਮਾ ਜਾਵਾਂਗੇ। ਯਾਨੀ ਬਣੇ ਹਾਂ, ਚੱਲ ਰਹੇ ਹਾਂ, ਬਿਨਸ ਜਾਵਾਂਗੇ, ਉਸੇ ਵਿੱਚ ਮਿਲ ਜਾਵਾਂਗੇ। ਔਰ ਇਹ ਲਗਾਤਾਰ ਹੈ, ਲਗਾਤਾਰ ਚੱਲ ਰਿਹਾ। ਸਾਡੇ ਬਜ਼ੁਰਗ ਬਾਹਰ ਬਣੇ, ਫਿਰ ਅਸੀਂ ਬਣੇ, ਸਾਡੇ ਬੱਚੇ ਅੱਗੇ, ਇਸ ਤਰ੍ਹਾਂ ਹੀ ਚੱਲਦਾ ਰਹੇਗਾ, ਇਹ ਲਗਾਤਾਰ ਹੈ। ਇਹਦੇ ਵਿੱਚ ਇਹ ਵਿੱਚ ਕੋਈ ਤੋੜ ਨਹੀਂ ਹੈ। ਹੁਣ ਗੁਰੂ ਜੀ ਕਹਿੰਦੇ ਇਸ ਗੱਲ ਨੂੰ ਚੇਤੇ ਰੱਖੋ, ਤੇ ਇਹ ਪਤਾ ਕਿੱਥੋਂ ਲੱਗੇਗਾ, ਇਸ ਗੱਲ ਦਾ ਸਮਝ ਕਿੱਥੋਂ ਪਏਗੀ? ਸਤਿਗੁਰ ਪ੍ਰਸਾਦ, ਪੂਰੇ ਗੁਰੂ ਦੀ ਕਿਰਪਾ ਨਾਲ ਪਤਾ ਲੱਗੇਗਾ। ਤੇ ਪੂਰੇ ਗੁਰੂ ਕੌਣ? ਸ਼ਬਦ ਗੁਰੂ। ਸ਼ਬਦ ਗੁਰੂ ਗੁਰਬਾਣੀ। ਇਸ ਕਰਕੇ ਅਸੀਂ ਇਸ ਗੱਲ ਨੂੰ ਚੇਤੇ ਵਿੱਚ ਰੱਖ ਕੇ ਬਾਣੀ ਪੜ੍ਹੀਏ। ਸੋ ਆਪਾਂ ਬਾਣੀ ਪੜ੍ਹਦੇ ਹਾਂ। ਰਾਜ ਮਿਲਕ ਜੋਬਨ ਗ੍ਰਹਿ ਸੋਭਾ, ਰੂਪਵੰਤ ਜਵਾਨੀ। ਇਹ ਸਾਡੇ ਸੰਸਾਰ ਦੇ ਦਿਖਾਵੇ ਨੇ। ਹਕੂਮਤ, ਰਾਜ ਮਿਲਕ ਦਾ ਮਤਲਬ ਹਕੂਮਤ, ਮਿਲਕ ਦਾ ਮਤਲਬ ਹੈ ਮਾਲਕੀ, ਜੋਬਨ ਜਵਾਨੀ, ਗ੍ਰਹਿ ਸੋਭਾ ਘਰ ਤੇ ਇੱਜ਼ਤ, ਰੂਪਵੰਤ ਸੋਹਣਾ ਰੂਪ ਸੁੰਦਰਤਾ, ਜਵਾਨੀ। ਇਹਨਾਂ ਨੂੰ ਅੱਡੋਡੀ ਸਾਰਿਆਂ ਨੂੰ ਚੇਤੇ ਵਿੱਚ ਰੱਖੋ। ਰਾਜ, ਮਿਲਕ, ਜੋਬਨ, ਗ੍ਰਹਿ, ਸੋਭਾ, ਰੂਪਵੰਤ, ਜਵਾਨੀ, ਬਹੁਤ ਦਰਬ ਹਸਤੀ ਔਰ ਘੋੜੇ, ਲਾਲ ਲੱਖ ਮੈਂ ਆਨੀ। ਤੇ ਬੇਅੰਤ ਸਾਡੇ ਕੋਲੇ ਅੱਜ ਦੇ ਜ਼ਮਾਨੇ ਵਿੱਚ। ਪੁਰਾਣੇ ਜ਼ਮਾਨੇ ਵਿੱਚ ਕੀ ਸੀਗਾ? ਹਾਥੀ ਤੇ ਘੋੜੇ ਸਵਾਰੀਆਂ ਮੰਨੀਆਂ ਜਾਂਦੀਆਂ ਸੀ। ਹਾਥੀ ਜਿਹਦੇ ਕੋਲੇ ਬਹੁਤੇ ਉਹ ਤਕੜਾ ਬੰਦਾ, ਘੋੜੇ ਬਹੁਤੇ ਰੱਖਦਾ ਬੜੇ ਤਕੜਾ ਬੰਦਾ, ਕਿਉਂਕਿ ਉਹਦੇ ਕੋਲ ਬਹੁਤ ਪੈਸੇ ਹੈ, ਤਾਂ ਹੀ ਸਵਾਰੀਆਂ ਨਹੀਂ ਉਹਨੇ ਰੱਖੀਆਂ ਹੋਈਆਂ ਨੇ। ਅੱਜ ਦੇ ਹਿਸਾਬ ਨਾਲ ਲਾ ਲਓ ਵੀ ਗੱਡੀਆਂ, ਕਾਰਾਂ, ਹਵਾਈ ਜਹਾਜ਼, ਇਹ ਸਾਰਾ ਕੁਝ ਇਹ ਖਰੀਦ ਕੇ ਰੱਖਿਆ ਹੋਇਆ, ਲੈ ਆਉਂਦੇ, ਘਰੇ ਲੈ ਆਉਂਦੇ, ਇਹਨਾਂ ਨੂੰ ਮਾਣ ਰਹੇ ਹੈ ਇਹਨਾਂ ਪਦਾਰਥਾਂ ਨੂੰ। ਗੁਰੂ ਜੀ ਕੀ ਕਹਿੰਦੇ ਆ? ਕੀ ਕਹਿੰਦੇ? ਇਹ ਸਾਰਾ ਇਸ ਸੰਸਾਰ ਵਾਸਤੇ ਮਾਣਨ ਵਾਸਤੇ ਹੈ, ਆਤਮਿਕ ਰਾਹ ਤੇ ਕੰਮ ਨਹੀਂ ਦਿੰਦਾ। ਆਗੈ ਦਰਗਹਿ ਕਾਮ ਨ ਆਵੈ, ਛੋੜ ਚੱਲੈ ਅਭਿਮਾਨੀ। ਇਹ ਤੈਨੂੰ ਵਰਤਣ ਵਾਸਤੇ ਮਿਲੀਆਂ ਨੇ ਤੇ ਤੂੰ ਇਹਨਾਂ ਦਾ ਹੰਕਾਰ ਕਰੀ ਬੈਠਾ, ਇਹ ਤੇਰੇ ਨਾਲ ਨਹੀਂ ਜਾਂਦੀਆਂ, ਕਿਉਂ ਹੰਕਾਰ ਕਰੀ ਜਾਂਦੇ? ਗੁਰੂ ਜੀ ਕਹਿੰਦੇ ਇਹਨਾਂ ਦਾ ਹੰਕਾਰ ਨਹੀਂ ਕਰਨਾ। ਹੋਵੇ ਭਾਵੇਂ ਬੰਦੇ ਕੋਲ ਬਹੁਤ ਕੁਝ, ਪਰ ਉਹਦਾ ਮਾਣ ਨਹੀਂ ਹੋਣਾ ਚਾਹੀਦਾ ਬੰਦੇ ਨੂੰ। ਉਹ ਚੀਜ਼ਾਂ ਦਿਖਾਉਣ ਵਾਸਤੇ ਨਹੀਂ ਹੋਣੀਆਂ ਚਾਹੀਦੀਆਂ। ਸਾਡਾ ਬਹੁਤਾ ਜੀਵਨ ਦਿਖਾਵੇ ਤੇ ਚੱਲਦਾ ਹੈ। ਅਸੀਂ ਦੂਜਿਆਂ ਨੂੰ ਦਿਖਾ ਰਹੇ ਹਾਂ ਵੀ ਸਾਡੇ ਕੋਲੇ ਆ, ਸਾਡੇ ਕੋਲੇ ਆ, ਸਾਡੇ ਕੋਲੇ ਆ। ਹੰਕਾਰੀ ਹਾਂ ਅਸੀਂ, ਸਾਡੇ ਮਨ ਵਿੱਚ ਹੰਕਾਰ ਪਿਆ। ਹੁਣ ਗੁਰੂ ਜੀ ਇਸ ਸ਼ਬਦ ਵਿੱਚ ਸਮਝਾਉਣਾ ਕੀ ਚਾਹੁੰਦੇ ਆ ਤੇ ਸਾਨੂੰ ਜ਼ਿਕਰ ਕਰ ਦਿੱਤਾ ਕਿ ਇਹ ਜਿਹੜਾ ਸਾਰੇ ਸਮਾਨ ਦਾ ਤੂੰ ਹੰਕਾਰ ਕਰੀ ਬੈਠਾ, ਤੇਰੇ ਨਾਲ ਨਹੀਂ ਨਿਭਦਾ। ਫਿਰ ਗੁਰੂ ਜੀ ਸਮਝਾਉਂਦੇ ਕੀ ਹੈ, ਅਸਲ ਗੱਲ ਕੀ ਹੈ, ਆਓ ਆਪਾਂ ਪੜ੍ਹਦੇ ਹਾਂ। ਕਾਹੇ ਏਕ ਬਿਨਾ ਚਿਤ ਲਾਈਐ, ਉਸ ਇੱਕ ਮਾਲਕ ਨੂੰ ਯਾਦ ਰੱਖ ਜਿਹਨੇ ਤੈਨੂੰ ਬਣਾਇਆ ਤੇ ਜਿਹਨੇ ਇਹ ਸਾਰਾ ਸਮਾਨ ਬਣਾਇਆ, ਉਹਨੂੰ ਚੇਤੇ ਵਿੱਚ ਰੱਖ, ਉਹਨੂੰ ਯਾਦ ਵਿੱਚ ਰੱਖ। ਊਠਤ ਬੈਠਤ ਸੋਵਤ ਜਾਗਤ, ਸਦਾ ਸਦਾ ਹਰ ਧਿਆਈਐ ਰਹਾਉ। ਹੁਣ ਦੇਖੋ ਸਾਨੂੰ ਸਟੇਜਾਂ ਤੇ ਕੀ ਕਿਹਾ ਜਾ ਰਿਹਾ ਕਿ ਇੰਨੇ ਘੰਟੇ ਵਾਹਿਗੁਰੂ ਵਾਹਿਗੁਰੂ ਜਾਂ ਆਹ ਆਹ ਨਾਮ ਜਾਂ ਆਹ ਨਾਮ ਆਹ ਨਾਮ ਅੱਡੋ ਅੱਡੀ ਨਾਮ ਨੇ, ਇਹਨਾਂ ਨੂੰ ਸਿਮਰਨ ਕਰਨਾ ਬਾਰ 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 ਬਾਰ। ਗੁਰੂ ਜੀ ਕੀ ਕਹਿ ਰਹੇ ਆ? ਊਠਤ ਬੈਠਤ ਸੋਵਤ ਜਾਗਤ ਸਦਾ ਸਦਾ ਹਰ ਧਿਆਈਐ ਰਹਾਉ। ਹੁਣ ਫਿਰ ਜੇ ਤੇ ਗੁਰੂ ਜੀ ਦੀ ਗੱਲ ਮੰਨਣੀ ਹੈ ਤੇ ਸਾਡੀ ਵਾਲੀ ਉਹ ਹੁਜਤ ਕਿ ਜੀ ਫਿਰ ਕੰਮ ਕੌਣ ਕਰੇਗਾ, ਫਿਰ ਤੇ ਉਹ ਨਹੀਂ ਹੋਣੀ ਪਾਸ, ਫਿਰ ਤੇ ਗੁਰਬਾਣੀ ਤੋਂ ਅਸੀਂ ਦੂਰ ਹਾਂ। ਤੇ ਜੇ ਅਸੀਂ ਇਸ ਗੱਲ ਨੂੰ ਮੰਨ ਲਈਏ ਕਿ ਪਰਮਾਤਮਾ ਸਾਰਿਆਂ ਵਿੱਚ ਹੈ ਤੇ ਸਾਰੇ ਕਿਤੇ ਹੈ, ਹਰ ਥਾਂ ਹੈ, ਹਰ ਕੰਮ ਵਿੱਚ ਉਹ ਵਰਤ ਰਿਹਾ, ਫਿਰ ਸਾਡਾ ਇਹ ਜਿਹੜਾ ਜਾਪ ਹੈ ਇਹ ਚੱਲ ਪਏਗਾ। ਕਿਵੇਂ ਚੱਲੇਗਾ? ਉੱਠਦੇ ਹਾਂ, ਬਹਿੰਦੇ ਹਾਂ, ਸੌਂਦੇ ਹਾਂ, ਜਾਗਦੇ ਹਾਂ, ਉਸ ਮਾਲਕ ਨੂੰ ਯਾਦ ਰੱਖ।
ਯਾਨੀ ਆਪਣੇ ਕੰਮਕਾਰ ਵੀ ਕਰਦੇ ਜਾਵਾਂਗੇ ਤੇ ਉਸ ਮਾਲਕ ਦੀ ਯਾਦ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਰੱਖਾਂਗੇ ਤੇ ਫਿਰ ਇੱਕ ਨੂੰ ਛੱਡ ਕੇ ਆਪਣੇ ਮਨ ਨੂੰ ਹੋਰ ਪਾਸੇ ਨਹੀਂ ਡੋਲਣ ਦੇਵਾਂਗੇ। ਇਹ ਇਸ ਸ਼ਬਦ ਦਾ ਮੇਨ ਥੀਮ ਹੈ। ਇਹ ਸ਼ਬਦ ਵਿੱਚ ਗੁਰੂ ਜੀ ਇਹ ਗੱਲ ਸਮਝਾਉਣਾ ਚਾਹੁੰਦੇ ਆ, ਸਮਝਾਉਂਦੇ ਆ ਆਪਾਂ ਨੂੰ। ਆਪਾਂ ਬਾਣੀ ਪੜ੍ਹੀਏ ਨਾ, ਆਪਣੇ ਵਾਸਤੇ ਜਦੋਂ ਬਾਣੀ ਪੜ੍ਹਾਂਗੇ ਫਿਰ ਇਹ ਗੱਲਾਂ ਸਾਰੀਆਂ ਸਮਝ ਵਿੱਚ ਆ ਜਾਣਗੀਆਂ। ਮਹਾ ਬਚਿੱਤਰ ਸੁੰਦਰ ਅਖਾੜੇ, ਰਣ ਮੇ ਜਿੱਤੇ ਪਵਾੜੇ। ਗੁਰੂ ਜੀ ਕਹਿੰਦੇ ਬਚਿੱਤਰ ਅਸਚਰਜ ਅਖਾੜੇ, ਬੜੇ ਸੋਹਣੇ ਪਿੜ, ਭਾਵ ਕੁਸ਼ਤੀਆਂ ਜਿੱਤਦਾ ਤੂੰ, ਹੰਕਾਰ ਕਰਦਾ, ਰਣ ਭੂਮੀ ਵਿੱਚ ਜਾ ਕੇ ਬੜੀਆਂ ਬੜੀਆਂ ਲੜਾਈਆਂ ਜਿੱਤ ਲੈਂਦਾ, ਇਹ ਕਰਦਾ ਤੂੰ। ਫਿਰ ਤੂੰ ਸੋਚਦਾ ਵੀ ਹੰਕਾਰੀ ਹੋ ਜਾਂਦਾ ਕਿ ਮੈਂ ਤਾਂ ਜੇਤੂ ਹੀ ਹਾਂ, ਮੈਨੂੰ ਕੋਈ ਹਰਾ ਨਹੀਂ ਸਕਦਾ। ਹਉ ਮਾਰੋ ਹਉ ਬੰਦੋ ਛੋਡੋ ਮੁਖ ਤੇ ਏਵ ਪਵਾੜੇ, ਕਿ ਮੇਰੇ ਹੱਥ ਵਿੱਚ ਤਾਕਤ ਹੈ, ਮੈਂ ਲੋਕਾਂ ਨੂੰ ਬੰਨ੍ਹ ਸਕਦਾ, ਲੋਕਾਂ ਨੂੰ ਕਾਬੂ ਕਰ ਸਕਦਾ ਤੇ ਮੇਰੇ ਤੋਂ ਬਿਨਾਂ ਇਹ ਛੁੱਟ ਵੀ ਨਹੀਂ ਸਕਦੇ। ਇਸ ਤਰ੍ਹਾਂ ਤੂੰ ਬੇਬਾਕ ਬੇਮਤਲਬ ਬੋਲ ਰਿਹਾ ਹੈ, ਜਿਹਨੀ ਹੰਕਾਰ ਵਿੱਚ ਹੈ। ਅੱਤ ਦੀ ਹੰਕਾਰ ਦੀ ਗੱਲ ਗੁਰੂ ਜੀ ਕਰ ਰਹੇ ਹੈ ਕਿ ਇਸ ਇਸ ਤਰ੍ਹਾਂ ਤੂੰ ਆਪਣੇ ਆਪ ਨੂੰ ਹੰਕਾਰੀ ਬਣਿਆ ਹੋਇਆ ਕਿ ਮੇਰੇ ਕੋਲੇ ਤਾਕਤ ਹੈ, ਮੈਂ ਕੁਝ ਵੀ ਕਰ ਸਕਦਾ। ਪਰ ਹੁਣ ਗੁਰੂ ਜੀ ਕਹਿੰਦੇ ਸੁਣ ਲੈ, ਪਰ ਆਇਆ ਹੁਕਮ ਪਾਰ ਬ੍ਰਹਮ ਕਾ, ਛੋੜ ਚੱਲਿਆ ਏਕ ਦਿਹਾੜੇ। ਹੁਣ ਤੇਰਾ ਇਹ ਸਾਰਾ ਹੰਕਾਰ, ਸਾਰੇ ਤੇਰੇ ਮਾਨ, ਸਾਰੀਆਂ ਤੇਰੀਆਂ ਇੱਜ਼ਤਾਂ ਇੱਥੇ ਧਰੇ ਦੀਆਂ ਧਰਾਈਆਂ ਰਹਿ ਗਈਆਂ। ਉਸ ਮਾਲਕ ਦਾ ਹੁਕਮ ਆਇਆ ਤੇ ਇੱਥੋਂ ਚੱਲਣਾ ਪੈ ਗਿਆ, ਇਹ ਸਭ ਕੁਝ ਛੱਡਣਾ ਪੈ ਗਿਆ, ਸਭ ਛੱਡਣਾ ਪੈ ਗਿਆ, ਛੱਡ ਗਿਆ ਇਹਨਾਂ ਨੂੰ ਸਾਰਿਆਂ ਨੂੰ। ਤੇ ਇਹ ਤੇਰੀ ਹਾਲਤ ਹੈ ਜਿਹਦੇ ਉੱਤੇ ਤੂੰ ਹੰਕਾਰ ਕਰੀ ਬੈਠਾ। ਕਰਮ ਧਰਮ ਜੁਗਤ ਬਹੁ ਕਰਤਾ, ਕਰਨੈ ਹਾਰ ਨਾ ਜਾਣੇ। ਗੁਰੂ ਜੀ ਕਹਿੰਦੇ ਜੇ ਕੋਈ ਮਨੁੱਖ ਆਪਣੇ ਆਪ ਨੂੰ ਪ੍ਰਗਟ ਕਰਨ ਵਾਸਤੇ, ਦਿਖਾਉਣ ਵਾਸਤੇ ਅਨੇਕਾਂ ਮਿੱਥੇ ਹੋਏ ਧਾਰਮਿਕ ਕਰਮਕਾਂਡ ਕਰਦਾ ਹੈ, ਪਰ ਮਾਲਕ ਨਾਲ ਸਾਂਝ ਨਹੀਂ ਪਾਉਂਦਾ। ਧਾਰਮਿਕ ਕਰਮਕਾਂਡ ਕਾਹਦੇ ਵਾਸਤੇ ਕੀਤੇ ਜਾਂਦੇ ਆ? ਮਾਇਆ ਕਾ ਵਿਹਾਰ। ਗੁਰੂ ਜੀ ਕਹਿੰਦੇ ਆਪ ਪਛਾੜੈ ਧਰਤੀ ਨਾਲ, ਯਾਨੀ ਮਾਇਆ ਦੀ ਖਾਤਰ ਬੜੇ ਵਿਹਾਰ ਕੀਤੇ ਜਾਂਦੇ ਆ ਤੇ ਧਰਮ ਦੇ ਨਾਂ ਤੇ ਵੀ ਕੀਤੇ ਜਾਂਦੇ ਆ ਵਿਹਾਰ ਮਾਇਆ ਦੀ ਖਾਤਰ। ਸੋ ਗੁਰੂ ਜੀ ਕਹਿੰਦੇ ਉਹਦੇ ਵਿੱਚ ਪਰਮਾਤਮਾ ਨੂੰ ਤਾਂ ਤੂੰ ਮਿਲ ਨਹੀਂ ਸਕਦਾ, ਕਿਉਂਕਿ ਕਰਨੈ ਹਾਰ ਨਾ ਜਾਣੈ, ਉਹਨੂੰ ਤਾਂ ਤੂੰ ਸਮਝ ਨਹੀਂ ਰਿਹਾ। ਤੂੰ ਆਪਣੇ ਮੱਥੇ ਹੋਏ, ਆਪਣੇ ਮਨ ਦੇ ਦੱਸੇ ਹੋਏ, ਆਪਣੀ ਮਨ ਦੀ ਮੰਨਤਾ ਦੇ ਮੁਤਾਬਕ ਇਹ ਸਭ ਕੁਝ ਕਰ ਰਿਹਾ। ਕਰਮ ਧਰਮ ਜੁਗਤ ਬਹੁ ਕਰਤਾ, ਕਰਨੈ ਹਾਰ ਨਾ ਜਾਣੇ, ਉਪਦੇਸ਼ ਕਰੈ ਆਪ ਨ ਕਮਾਵੈ ਤਤ ਸ਼ਬਦ ਨ ਪਛਾਨੇ। ਗੁਰੂ ਜੀ ਕਹਿੰਦੇ ਦੂਜਿਆਂ ਨੂੰ ਉਪਦੇਸ਼ ਕਰ ਰਹੇ, ਆਪ ਉਸ ਗੱਲ ਨੂੰ ਮੰਨ ਨਹੀਂ ਰਿਹਾ। ਹੁਣ ਦੇਖੋ ਨਾ, ਇੱਕ ਸਾਡਾ ਬੰਦਾ ਸਟੇਜ ਤੇ ਬੈਠਾ ਪ੍ਰਚਾਰ ਕਰ ਰਿਹਾ, ਪਰ ਅੰਦਰ ਮਾਇਆ ਦਾ ਲਾਲਚ ਹੈ। ਕਿ ਗੁਰੂ ਜੀ ਕਹਿੰਦੇ ਉਪਦੇਸ਼ ਕਰੈ ਆਪ ਨਾ ਕਮਾਵੈ ਤਤ ਸ਼ਬਦ ਨਾ ਪਛਾਨੇ। ਉਹ ਗੁਰੂ ਜੀ ਦੇ ਤਤ ਸਾਰ ਨੂੰ ਸਮਝ ਹੀ ਨਹੀਂ ਸਕਦਾ। ਕਿਉਂ? ਕਿਉਂਕਿ ਲਾਲਚ ਹੈ। ਜਿਸ ਦਿਨ ਅਸੀਂ ਨਿਰਲੇਪ ਹੋ ਕੇ ਪੜ੍ਹਾਂਗੇ ਨਾ ਬਾਣੀ ਨੂੰ, ਕੋਈ ਲਾਲਚ ਨਹੀਂ ਹੋਏਗਾ ਸਾਨੂੰ, ਆਪਣੇ ਵਾਸਤੇ ਆਪ ਪੜ੍ਹਾਂਗੇ, ਉਸੇ ਦਿਨ ਬਾਣੀ ਸਮਝ ਆ ਜਾਊਗੀ। ਕਿਉਂ ਨਹੀਂ ਆ ਰਹੀ? ਕਿਉਂਕਿ ਸਾਨੂੰ ਉਹ ਗੱਲਾਂ ਦੱਸੀਆਂ ਜਾ ਰਹੀਆਂ ਜਿਹੜੀਆਂ ਉਹਨਾਂ ਦੇ ਕੰਮ ਦੀਆਂ, ਜਿਹੜੀਆਂ ਸਾਡੇ ਜੀਵਨ ਦੇ ਕੰਮ ਦੀਆਂ, ਉਹ ਗੱਲਾਂ ਛੁਪਾਈਆਂ ਜਾ ਰਹੀਆਂ ਨੇ, ਉਹਨਾਂ ਨੂੰ ਛੁਪਾਇਆ ਜਾ ਰਿਹਾ। ਗੁਰੂ ਜੀ ਦਾ ਅਸਲ ਜੋ ਤੱਤ ਗਿਆਨ ਹੈ ਉਹ ਸਾਡੇ ਤੱਕ ਪਹੁੰਚ ਨਹੀਂ ਰਿਹਾ। ਜਦੋਂ ਅਸੀਂ ਆਪ ਗੁਰੂ ਜੀ ਦੇ ਕੋਲ ਬੈਠਾਂਗੇ, ਗੁਰੂ ਜੀ ਦੀ ਬੁੱਕਲ ਵਿੱਚ ਬੈਠਾਂਗੇ ਤੇ ਮੈਂ ਤੇ ਮੇਰਾ ਗੁਰੂ ਦੋਨੇ ਹੋਵਾਂਗੇ, ਉਸ ਦਿਨ ਸਾਰੀਆਂ ਗੱਲਾਂ ਸਮਝ ਆ ਜਾਣਗੀਆਂ। ਬਸ ਇਹੀ ਫਰਕ ਹੈ। ਇਹ ਫਰਕ ਜਿਸ ਦਿਨ ਤੁਸੀਂ ਇਹ ਦੂਰੀ ਨੂੰ ਕਾਬੂ ਕਰ ਲਓਗੇ, ਉਸੇ ਦਿਨ ਗੁਰੂ ਦੇ ਹੋ ਜਾਓਗੇ। ਨਾਂਗਾ ਆਇਆ ਨੰਗੋ ਜਾਸੀ, ਜਿਉ ਹਸਤੀ ਖਾਕ ਛਾਨੇ। ਗੁਰੂ ਜੀ ਕਹਿੰਦੇ ਜਿਵੇਂ ਹਾਥੀ ਨੂੰ ਨਵਾ ਦਈਏ ਤੇ ਉਹ ਦਸਾਂ ਮਿੰਟਾਂ ਬਾਅਦ ਹੀ ਸੁੰਡ ਨਾਲ ਆਪਣੇ ਉੱਤੇ ਰੇਤਾ ਪਾ ਲੈਂਦਾ ਦੁਬਾਰੇ। ਤੇ ਤੂੰ ਵੀ ਇਸ ਸੰਸਾਰ ਤੇ ਨਾਂਗਾ ਆਇਆ, ਜਾਣੀ ਬਗੈਰ ਕੁਝ ਲਏ ਆਇਆ, ਇੱਕ ਸਰੀਰ ਤੇਰੇ ਨਾਲ ਆਇਆ, ਸਰੀਰ ਪੈਦਾ ਹੋਇਆ ਤੇ ਇਹਦੇ ਵਿੱਚ ਜਿੰਦ ਆਈ ਹੈ, ਤੇ ਨਾ ਕੁਝ ਤੂੰ ਲੈ ਕੇ ਆਇਆ ਤੇ ਨਾ ਕੁਝ ਲੈ ਕੇ ਜਾਣਾ ਹੈ। ਦੇਖੋ ਬੰਦਾ ਨੰਗਾ ਆ ਰਿਹਾ, ਜੇ ਆਪਾਂ ਫਿਜ਼ੀਕਲੀ ਲਈਏ, ਬੱਚਾ ਨੰਗਾ ਪੈਦਾ ਹੋ ਰਿਹਾ, ਪਰ ਅਸੀਂ ਭੇਜਣ ਵੇਲੇ ਤੇ ਬੜੇ ਲੋਈਆਂ ਲਪੇਟਦੇ ਹਾਂ, ਤੇ ਜਿਹਨੇ ਕਦੇ ਸਾਡੀ ਆ ਕੇ ਸਾਰ ਨਹੀਂ ਲਈ ਨਾ, ਸਾਰੇ ਜੀਵਨ ਅਸੀਂ ਦੁਖੀ ਹੁੰਦੇ ਰਹੇ, ਉਹਨੇ ਆ ਕੇ ਸਾਡੀ ਰਿਸ਼ਤੇਦਾਰ ਨੇ ਸਾਰ ਨਹੀਂ ਲਈ। ਪਰ ਜਿਸ ਦਿਨ ਅਸੀਂ ਮਰ ਜਾਂਦੇ ਹਾਂ ਨਾ, ਇਸ ਸੰਸਾਰ ਨੂੰ ਛੱਡ ਜਾਂਦੇ ਹਾਂ, ਉਸ ਦਿਨ ਸਭ ਤੋਂ ਮਹਿੰਗੀ ਲੋਈ ਉਸ ਬੰਦੇ ਦੀ ਹੁੰਦੀ ਹੈ ਸਾਡੇ ਉੱਤੇ ਪੈਣ ਵਾਲੀ। ਕਿਉਂ? ਕਿਉਂਕਿ ਅੱਜ ਉਹ ਆਪਣੇ ਆਪ ਨੂੰ ਦਿਖਾਉਣ ਵਾਸਤੇ ਹਾਜ਼ਰ ਹੋਇਆ ਹੈ। ਤੇ ਫਿਰ ਇਹ ਨੰਗਾ ਜਾਣ ਦਾ ਮਤਲਬ ਕੀ ਹੈ? ਕਿ ਲੈ ਕੇ ਕੁਝ ਨਹੀਂ ਆਏ ਤੇ ਲੈ ਕੇ ਕੁਝ ਜਾ ਨਹੀਂ ਰਹੇ। ਇਹ ਹੈ ਨੰਗਾ। ਇਹ ਸ਼ਬਦ ਹੈ ਜਿਹੜਾ, ਇਹਨੂੰ ਇੱਥੇ ਵਰਤਣਾ ਆਪਾਂ, ਇੱਥੇ ਸਮਝਣਾ ਇਸ ਨੂੰ ਕਿ ਸੰਸਾਰ ਤੇ ਲੈ ਕੇ ਆਪਣੇ ਕੋਲੋਂ ਕੁਝ ਨਹੀਂ ਆਏ, ਆਪਣਾ ਕੁਝ ਨਹੀਂ ਸੀ ਉਹਦੇ ਵਿੱਚ, ਤੇ ਜਦੋਂ ਜਾਵਾਂਗੇ ਉਦੋਂ ਵੀ ਕੁਝ ਨਾਲ ਲੈ ਕੇ ਨਹੀਂ ਜਾਵਾਂਗੇ। ਬਸ ਗੁਰੂ ਜੀ ਕਹਿੰਦੇ ਤੇ ਹਾਥੀ ਦੇ ਇਸ਼ਨਾਨ ਵਰਗੀ ਗੱਲ ਹੈ। ਸੰਤ ਸੱਜਣ ਸੁਨੋ ਸਭ ਮੀਤਾ, ਝੂਠਾ ਇਹ ਪਸਾਰਾ। ਐ ਗੁਰਮੁਖ ਜਨੋ ਸੁਣੋ, ਗੁਰੂ ਜੀ ਕਹਿੰਦੇ ਐ ਮੇਰੇ ਮਿੱਤਰ ਸੁਣੋ, ਇਹ ਝੂਠਾ ਪਸਾਰਾ ਹੈ। ਇਹ ਜਿਹੜਾ ਸਾਰਾ ਪਸਾਰਾ ਨਾ, ਜਿਹਦੇ ਵਿੱਚ ਮੋਹ ਪੈ ਗਿਆ ਸਾਡਾ, ਇਹ ਨਾਸ਼ਵੰਤ ਹੈ।
ਮੇਰੀ ਮੇਰੀ ਕਰ ਕਰ ਡੂਬੇ, ਖਪ ਖਪ ਮੂਏ ਗਵਾਰਾ। ਗੁਰੂ ਜੀ ਕਹਿੰਦੇ ਮੈਂ ਮੇਰੀ ਕਰਕੇ ਬੰਦਾ ਇਹਦੇ ਵਿੱਚ ਫਸਿਆ ਹੋਇਆ ਤੇ ਇਸ ਵਿਕਾਰਾਂ ਵਿੱਚ ਡੁੱਬ ਰਿਹਾ ਹੈ। ਤੇ ਗੁਰੂ ਜੀ ਕਹਿੰਦੇ ਖਪ ਮੂਏ ਗਵਾਰਾ, ਤੇ ਇਹਨਾਂ ਨੂੰ ਸਹੇੜਦੇ ਰਹੇ ਤੇ ਆਤਮਿਕ ਮੌਤ ਵੀ ਨਾਲ ਪੈਦਾ ਕਰ ਲਈ। ਆਤਮਿਕ ਮੌਤ ਤੇ ਵੀ ਮਰਦੇ ਰਹੇ, ਕਿਉਂਕਿ ਇਹਨਾਂ ਪਦਾਰਥਾਂ ਨੂੰ ਇਕੱਠੇ ਕਰਨ ਵਾਸਤੇ ਆਤਮਿਕ ਮੌਤ ਤੇ ਮਰਦੇ ਰਹੇ, ਠੱਗੀਆਂ ਮਾਰਦੇ ਰਹੇ, ਫਰੇਬ ਕਰਦੇ ਰਹੇ, ਲੋਕਾਂ ਨਾਲ ਧੱਕਾ ਕਰਦੇ ਰਹੇ। ਇਹ ਇਹ ਤਾਂ ਹੀ ਇਕੱਠੀ ਹੁੰਦੀ ਹੈ ਨਾ, ਐਵੇਂ ਤਾਂ ਇਕੱਠੀ ਨਹੀਂ ਹੁੰਦੀ ਇਹ। ਗੁਰ ਮਿਲ ਨਾਨਕ ਨਾਮ ਧਿਆਇਆ, ਸਾਚ ਨਾਮ ਨਿਸਤਾਰਾ। ਪਰ ਗੁਰੂ ਜੀ ਕਹਿੰਦੇ ਹੇ ਨਾਨਕ, ਜਿਸ ਮਨੁੱਖ ਨੇ ਵੀ ਪੂਰੇ ਗੁਰੂ ਨਾਲ ਮਿਲ ਕੇ ਪਰਮਾਤਮਾ ਨੂੰ ਆਪਣੇ ਚੇਤੇ ਵਿੱਚ ਵਸਾ ਲਿਆ, ਚੌਵੀ ਘੰਟੇ ਉਹਨੂੰ ਯਾਦ ਰੱਖਿਆ, ਸਾਚ ਨਾਮ ਨਿਸਤਾਰਾ, ਉਹ ਸੱਚੇ ਦੀ ਹੋਂਦ ਨੂੰ ਮੰਨ ਕੇ ਉਹਦੀ ਐਗਜ਼ਿਸਟੈਂਸ ਵਿੱਚ ਰਹਿ ਕੇ, ਉਹਦੇ ਉਹਦੇ ਅਨੁਭਵ ਵਿੱਚ ਰਹਿ ਕੇ, ਉਹਨੂੰ ਮਹਿਸੂਸ ਕਰਕੇ ਆਪਣੇ ਜੀਵਨ ਨੂੰ ਸੱਚਾ ਤੇ ਸੁੱਚਾ ਬਣਾ ਲੈਂਦਾ ਹੈ ਤੇ ਇਹਨਾਂ ਵਿਕਾਰਾਂ ਤੋਂ ਬਚ ਰਹਿੰਦਾ ਹੈ। ਇਹ ਗੱਲ ਬਾਬਾ ਨਾਨਕ ਜੀ ਇਸ ਸ਼ਬਦ ਦੀ ਆਖਰੀ ਪੰਕਤੀ ਵਿੱਚ ਕਹਿ ਰਹੇ ਹੈ। ਸੋ ਆਪਾਂ ਕਰਨਾ ਕੀ ਹੈ? ਆਪਾਂ ਸੰਸਾਰ ਦੇ ਉੱਤੇ ਆਏ ਹਾਂ ਚੰਗਾ ਕੰਮ ਕਰਨਾ, ਚੰਗਾ ਜੀਵਨ ਜਿਉਣਾ ਹੈ, ਉੱਚਾ ਤੇ ਸੁੱਚਾ ਜੀਵਨ ਜਿਉਣਾ ਹੈ। ਉਸ ਪਰਮਾਤਮਾ ਦੇ ਹੁਕਮ ਨੂੰ ਸਮਝੀਏ। ਜਪਜੀ ਸਾਹਿਬ ਵਿੱਚ ਪੜ੍ਹੀਏ, ਸਾਚਾ ਸਾਹਿਬ ਸਾਚ ਨਾਏ, ਭਾਖਿਆ ਭਾਉ ਅਪਾਰ। ਉਹ ਮਾਲਕ ਹੈ ਜਿਹੜਾ, ਉਹ ਆਪ ਵੀ ਸੱਚ ਹੈ ਤੇ ਉਹਦਾ ਇਹ ਹੁਕਮ ਸਿਸਟਮ ਵੀ ਸੱਚ ਹੈ ਜਿਹਦੇ ਵਿੱਚ ਅਸੀਂ ਬਣੇ ਹਾਂ। ਉਹ ਵੀ ਨਹੀਂ, ਊਣਤਾਈ ਨਹੀਂ ਹੈ ਉਹਦੇ ਵਿੱਚ ਕੋਈ, ਸੱਚ ਹੈ। ਅਸੀਂ ਉਸ ਨੂੰ ਸਮਝੀਏ, ਉਹਦੇ ਮੁਤਾਬਕ ਆਪਣੇ ਆਪ ਨੂੰ ਤੋਰੀਏ। ਪਹਿਲੀ ਪੌੜੀ ਦੀ ਆਖਰੀ ਪੰਕਤੀ ਕਹਿੰਦੀ ਹੈ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਦੋ ਪ੍ਰਸ਼ਨ ਤੇ ਉੱਤਰ ਨੇ ਪਹਿਲੀ ਪੌੜੀ ਦੇ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ। ਇਸ ਸਵਾਲ ਨੂੰ ਪੈਦਾ ਕਰ ਕਰਿਆ ਗੁਰੂ ਜੀ ਨੇ ਸਾਡੇ ਅੰਦਰ। ਇਸ ਸਵਾਲ ਨੂੰ ਸਮਝੀਏ, ਇਸ ਸਵਾਲ ਨੂੰ ਪੂਰਾ ਕਰਨ ਵਾਸਤੇ ਕੀ ਕਰਨਾ ਪਏਗਾ? ਗੁਰੂ ਜੀ ਕਹਿੰਦੇ ਉਸ ਦਿਨ ਸਚਿਆਰ ਹੋ ਜਾਏਗਾ ਜਿਸ ਦਿਨ ਮਾਲਕ ਦੇ ਹੁਕਮ ਵਿੱਚ ਤੁਰਨਾ ਸ਼ੁਰੂ ਕਰ ਦੇਗਾ। ਇਹਨਾਂ ਦੋਨਾਂ ਪ੍ਰਸ਼ਨ ਤੇ ਉੱਤਰ ਵਿੱਚ ਸਾਰੀ ਬਾਣੀ ਚੱਲਦੀ ਹੈ। ਆਪਾਂ ਉਸ ਨੂੰ ਪੜ੍ਹੀਏ, ਸਮਝੀਏ, ਵਿਚਾਰ ਕਰੀਏ ਤੇ ਉਸ ਮਾਲਕ ਦੇ ਹੁਕਮ ਨੂੰ ਸਮਝੀਏ ਤੇ ਉਹਦੇ ਮੁਤਾਬਕ ਆਪਣਾ ਜੀਵਨ ਬਦਲੀਏ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ।